ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ, ਅੱਜ ਸ਼ੁਰੂਆਤ ਹੋ ਗਈ, ਕੰਬਾਈਨ ਚੱਲ ਪਈ ਅੱਜ ਜੱਜੂ ਨਾਲ ਹੀ।
ਸਤਿ ਸ੍ਰੀ ਅਕਾਲ ਜੀ।
ਪਹੁੰਚੇ ਹੋਏ ਬਾਈ।
ਲਓ ਜੀ, ਅੱਜ ਉਦਘਾਟਨ ਕਰਤਾ ਜੱਜੂ ਦਾ ਨੇ।
ਹਾਂ
ਹਾਂ, ਚਲੋ ਰੱਬ ਨੇ ਵੀ ਸਾਥ ਦੇ ਦਿੱਤਾ ਅੱਜ। ਇੱਕ ਵਾਰ ਤਾਂ ਬੱਦਲ ਹੋ ਗਏ ਤਾਂ ਬਹੁਤ।
ਹਾਂਜੀ ਹਾਂਜੀ। ਬਾਕੀ ਹੋ ਗਈਆਂ ਨੇ ਬਾਈ ਕਿਣੀਆਂ ਆਈਆਂ ਸਵੇਰੇ, ਲੰਘ ਗਿਆ ਜਾਣੀ ਕਿ।
ਹਾਂ, ਨਹੀਂ ਬੱਦਲ ਖਾਸਾ ਦਾ ਲੱਗ ਗਿਆ ਚੰਗਾ। ਹੁਣ ਤਾਂ ਦੋ ਮਹੀਨੇ ਡੇਢ ਮਹੀਨਾ ਪਵੇ ਨਾ।
ਹਾਂਜੀ ਹਾਂ।
ਹਾਂ, ਸਭ ਦਾਣਾ ਦਾਣਾ ਚੱਕ ਹੋ ਜਵੇ ਸਭ ਨਾਲੋਂ। ਛੇ ਮਹੀਨੇ ਦੀ ਕਮਾਈ ਹੈ ਜੱਟ ਦੀ, ਬਹੁਤ ਔਖਾ।
ਹੂੰ ਬਹੁਤ।
ਸਾਰਾ ਖਰਚਾ ਇਹਦੇ ਸਿਰ ਪਰ ਹੈ, ਠੇਕੇ ਦਾ।
ਕਈ ਜਗ੍ਹਾ ਗੜੇ ਹੀ ਪਏ ਆ ਜੀ, ਕਈ ਜਗ੍ਹਾ ਗੜੇ ਹੀ ਪਏ ਆ।
ਹਾਂ ਨਾ ਚਲੋ ਤਾਂ ਸਾਡੇ ਤਾਂ ਵਾਹਿਗੁਰੂ ਨੇ ਸੁਣ ਲਈ।
ਹਾਂ, ਆਪਣੇ ਬਚਾਓ ਰਿਹਾ ਜਾਣੀ ਕਿ।
ਹਾਂ ਹਾਂ।
ਇੱਧਰ ਨਾਭੇ ਸਾਈਡ ਦੀ ਵੀਡੀਓ ਆਈ ਸੀ ਕੱਲ, ਕੱਲ ਪਏ ਆ, ਅਸੀਂ ਗਏ ਵੀ ਤੇ ਉੱਧਰ ਉੱਧਰ ਜਾਣੀ ਕਿ ਕਿਣੀਆਂ ਜੀਆਂ ਪੈਂਦੀਆਂ ਜਦ ਅਸੀਂ ਆ ਗਏ ਤੇ
ਅੱਛਾ ਅੱਛਾ ਅੱਛਾ।
ਭੂਰ ਜੀ ਜਿੱਕਣਾ ਅੱਜ ਆਪਣੇ ਕਰੀਆਂ ਐਂ ਪੈਂਦੀਆਂ ਕੱਲ ਪੈਂਦੀਆਂ।
ਹਾਂ ਹਾਂ, ਅੱਛਾ, ਕੱਲ ਕੱਲ ਪੈ ਲਈ ਇੱਧਰ ਵੀ। ਠੀਕ
ਅੰਬਰਸਰ, ਅੰਮ੍ਰਿਤਸਰ, ਉੱਧਰ ਅੰਮ੍ਰਿਤਸਰ ਉੱਧਰ ਜ਼ਿਆਦਾ ਪਿਆ ਅੱਜ ਮੀਂਹ ਸਵੇਰੇ ਸਵੇਰੇ।
ਠੀਕ ਹੈ, ਠੀਕ ਠੀਕ ਹੈ। ਆਹ ਤਾਂ ਕਰਾਲ ਮਾਜਰੀ ਵਾਲਾ ਜ਼ਮੀਨ ਆ।
ਹਾਂ, ਮੰਡ ਵਿੱਚ ਚੱਲਦੀ ਬਾਈ ਇਹ ਕੰਬਾਈਨ ਹੁਣ।
ਇੱਕ ਵੀ ਲੱਤੀ ਵੀ ਨਹੀਂ ਕਿਸੇ ਨੇ।
ਇਹ ਲਈ ਹੋਣੀ ਕਿਸੇ ਨੇ ਆਓਗਾ।
ਔਰੇ ਮੁੱਲੇ ਲਈ ਇਹਨਾਂ ਨੇ ਲੱਤੀ।
ਹਾਂ, ਕਿਸੇ ਨੇ ਮੁੱਲੇ ਲਈ, ਇਹ ਵੀ ਨਹੀਂ ਪਤਾ
ਹਾਂ, ਯਾਨੀ ਘਰ ਬਾਰ ਆਪਣਾ ਸਭ ਬਣਾ ਕੇ ਛੱਡ ਗਏ।
ਆਈ। ਹਾਂ, ਆ ਡੇਰਾ ਬਣਾਇਆ ਤਾਂ ਪੂਰਾ ਹਨਾ ਜੀ, ਉੱਚੀ ਜਗ੍ਹਾ ਬਣਾਇਆ ਨਾਲੇ ਹੈ ਵੀ।
ਹਾਂ, ਚਲੋ ਮਾਸ ਕੋ ਚਲੇ ਗਏ ਨਾ ਭਲੇ।
ਇਹ ਪਹਿਲਾਂ ਉਰੇ ਰਹਿੰਦੇ ਤੇ। ਅੱਛਾ ਉਹ, ਅੱਛਾ ਉਹਨਾਂ ਦਾ ਡੇਰਾ ਤਾਂ ਇਹ।
ਪਹਿਲਾਂ ਉਰੀ ਦੇ ਉਹ ਉਹਨਾਂ ਦਾ ਹੀ ਹੈ।
ਅੱਛਾ
ਉਹਨਾਂ ਦੀ ਜ਼ਮੀਨ ਕਰਾਲ ਮਾਜਰੇ ਤੇ ਆ ਕੇ ਖਰੀਦੀ ਦੀ।
ਠੀਕ ਹੈ।
ਹੂੰ।
ਵੜਤਾ ਭਾਤਾ ਟਰਾਲਾ ਚੱਲਦੀ ਆ, ਖਾਸੇ ਵੜਤੇ ਮੈਨੂੰ ਲੱਗਦਾ ਪਰਾਂ ਨੂੰ ਇੱਥੇ ਸ਼ੁਰੂ ਹੋਇਆ ਹੋਣਾ ਕੰਮ ਆ ਘਰ ਦੇ ਉੱਪਰ ਨੂੰ ਆ ਇੱਧਰ ਵੜਤੇ ਆ ਸਾਰੇ।
ਹੈਂ ਹਾਂ ਹਾਂ, ਸਾਰਾ ਏਰੀਆ ਵੜਤਾ ਹੈ, ਚਾਰ ਪੰਜ ਕਿੱਲੇ ਵੜ।
ਹੂੰ ਆ ਗਿਆ ਫੋਰਮੈਨ, ਆ ਗਿਆ ਫੋਰਮੈਨ।
ਸਤਿ ਸ਼੍ਰੀ ਅਕਾਲ।
ਕਿੱਦਾਂ ਜੀ?
ਵਧੀਆ, ਤੂੰ ਸੁਣਾ।
ਪਿੱਛੇ ਫਿਰੀ ਜਾਂਦੇ ਤੁਸੀਂ, ਪਿੱਛੇ ਫਿਰੀ ਜਾਂਦੇ।
ਹੈਂ?
ਲਿਆਇਆ ਕੁਛ ਲੱਗਦਾ, ਕਰਾਉਂਗਾ ਬਾਪੂ ਦਾ ਕੌੜਾ ਮੂੰਹ ਲੱਗਦਾ ਮੈਨੂੰ ਲੱਗਦਾ।
ਉਹ ਬਾਪੂ ਦਾ ਕੋੜਾ ਸਾਡਾ ਮਿੱਠਾ ਕਰਾ ਦੇਣਾ ਉੱਥੇ ਬੈਠੇ।
ਪਹਿਲਾਂ ਮਿੱਠਾ ਕਰਾਉਂਗਾ।
ਪਹਿਲਾਂ ਮਿੱਠਾ ਕਰਾ ਦੇਣਾ।
ਅੱਛਾ, ਪਹਿਲਾਂ ਮਿੱਠਾ ਕਰਾਉਂਗਾ। ਠੀਕ ਆ ਠੀਕ ਆ। ਆ ਗਿਆ ਭਾਈ, ਰੋਟੀ ਲੈਣ ਗਿਆ ਹੋਣਾ ਮੈਨੂੰ ਲੱਗਦਾ, ਰੋਟੀ ਲੈਣ ਗਿਆ ਤਾਂ।
ਹਾਂ,
ਆਪਣੀ ਵੀ ਬਸ ਹਫ਼ਤੇ ਤੱਕ ਹਲ ਨਰਮਾ ਕਣਕ ਆ ਨਾ ਜਿਹੜੀ
ਨਾ ਨਾ ਹਫ਼ਤਾ ਨਹੀਂ।
ਪੰਦਰਾਂ ਕੁ ਤਰੀਕ ਤੱਕ ਚੱਲ ਪਣਾ ਕੰਮ।
ਕੱਲ ਕੱਲ ਨੂੰ ਬਾਹਰ ਆ, ਐਤਵਾਰ, ਅਗਲੇ ਐਤਵਾਰ ਦਾ।
ਹੂੰ ਅਗਲੇ ਐਤਵਾਰ। ਫਿਰ ਤਰੀਕ ਕਿੰਨੀ ਹੋ ਗਈ ਉਹ?
ਹੂੰ, ਬ੍ਰੇਕ ਤਾਂ ਦੇਖ ਲੈ ਹੁਣ ਤੂੰ।
ਪੰਦਰਾਂ ਦੇ ਬਾਅਦ ਜਣੀ ਕੇ ਕੰਮ ਚੱਲੂਗਾ ਜ਼ਿਆਦਾ।
ਹੂੰ
ਅੱਜ ਕਿੰਨੀ ਹੋਈ? ਗਿਆਰਾਂ ਹੋ ਗਈ ਅੱਜ। ਅੱਜ ਗਿਆਰਾਂ ਤਰੀਕ ਹੋ ਗਈ, ਗਿਆਰਾਂ ਅਪ੍ਰੈਲ ਹੋ ਗਈ ਬਾਈ ਅੱਜ।
ਹਾਂ ਗਿਆਰਾਂ ਗਿਆਰਾਂ ਹੋ ਗਈ। ਪਰਸੋਂ ਨੂੰ ਵਿਸਾਖੀ, ਇਹੀ ਕਿ ਵਿਸਾਖੀ ਨੂੰ ਚੱਲ ਪੈਣਾ ਕੰਮ।
ਪਰਸੋਂ ਵਿਸਾਖੀ। ਹਾਂਜੀ ਹਾਂ, ਨਰਮ ਆ ਹਲੇ।
ਹੂੰ ਆ ਜਿਹੜੀ ਬਾਅਦ ਚ ਠੰਡ ਹੋ ਗਈ ਨਾ,
ਆ ਸਰੋਂ ਹੁਣ ਚੱਲਦੀਆਂ ਇੰਨਾ ਦੇਖ ਲਓ।
ਫਿਰ ਠੰਡ ਜਿਹੜੀ ਬਾਅਦ ਚ ਹੋ ਗਈ ਉਹਦੇ ਕਰਕੇ ਖੜ ਗਏ।
ਹਾਂ, ਆ ਸਰੋਂ ਹਲੇ ਨਰਮ ਹਰੀਆਂ ਖੜੀਆਂ ਬਾਈ ਦੇਖ ਲਓ।
ਹਾਂ ਹਰੀ ਹੈ
ਨਹੀਂ, ਸਰੋਂ ਦਾ ਕੰਮ ਨੇੜ ਚ ਹੁੰਦਾ ਕੰਮ ਆਦੇ ਨਾਲ।
ਅਜੇ ਪੰਜ ਚਾਰ ਦਿਨ, ਪੰਜ ਚਾਰ ਦਿਨ ਲਿਖਾ ਹੁੰਦਾ ਹੈਗਾ।
ਹਾਂ ਜੀ ਹਾਂ, ਲੰਘ ਜਾਣੇ ਪੰਜ ਚਾਰ ਦਿਨ ਹਲੇ, ਇਹ ਤਾਂ ਹੈ।
ਹਾਂ ਬਾਕੀ ਐਤਕੀ ਪਪੂਲਰਾਂ ਕਰਕੇ ਲੇਬਰ ਦਾ ਬਹੁਤ ਹੋਇਆ, ਲੇਬਰ ਦਾ ਬਹੁਤ ਔਖਾ, ਮਸ਼ੀਨ ਘੱਟ ਚੱਲਣੀ ਹੈ।
ਲੇਬਰ ਦਾ। ਹਾਂ ਜੀ ਹਾਂ। ਹੂੰ ਨਹੀਂ, ਵਧਾਈਆਂ ਭਾਈ ਤੈਨੂੰ। ਹਾਂ, ਬਰਕਤਾਂ ਕਰੇ ਮਸ਼ੀਨ ਤੇਰੀ ਵੱਢਦੇ ਸੌਆਂ ਵਿੱਚ ਕਿ ਹਜ਼ਾਰਾਂ ਚ,
ਲੋ ਜੀ ਹਾਂ ਹਜ਼ਾਰਾਂ ਦੇ ਬੜਾ ਗਿਆਰਾਂ ਜੇ।
ਹਜ਼ਾਰਾਂ ਚ ਵੜ ਜਾਵੇ।
ਹੂੰ
ਹਾਂ ਠੀਕ ਆ। ਸਵੇਰੇ ਚੱਲਦੀ। ਹਾਂ, ਬਾਰਾਂ
ਹਾਂ
ਗਿਆਰਾਂ ਵਜੇ ਗਿਆਰਾਂ ਬਾਰਾਂ ਵਜੇ ਚਲਾਈ ਤੀ ਇਹ।
ਬਾਰਾਂ ਗਿਆਰਾਂ ਵਜੇ। ਅੱਛਾ, ਆਈ ਲਾਂਗੇ ਰੋਪੜ ਨੂੰ।
ਇਹ ਕਿਹਦੀ ਜ਼ਮੀਨ ਹੈ ਇਹ?
ਹੂੰ।
ਕੌਣ ਪਾਉਂਦਾ
ਇਹ ਬਿੱਲੂ ਹੀ ਪਾਉਂਦੇ ਆ।
ਇਹ? ਬਿੱਡੂ ਨਹੀਂ
ਅੱਛਾ,
ਹਾਂ, ਸ਼ਾਮਾਂ ਨੂੰ ਚੱਲਦੇ ਆ।
ਠੇਕੇ ਪਰੇ ਹੈ।
ਹਾਂ ਹਾਂ।
ਠੇਕੇ ਪਰ ਹੋਣੀ ਆ।
ਮੈਂ ਵੀ ਉਹੀ ਕਹਾਂ।
ਆਇਆ ਤਾਏ, ਆ ਜਾ ਆ ਜਾ।
ਲੋ ਜੀ ਬਾਈ ਜੀ, ਭਰ ਗਿਆ ਟਰਾਲਾ, ਤੀਸੀ ਨਿਕਲ ਗਈ। ਬਾਕੀ ਝਾੜ ਬਾਈ ਵਧੀਆ ਰਿਹਾ ਐਤਕੀ ਸਾਰੇ ਜ਼ਿਮੀਂਦਾਰਾਂ ਦਾ। ਕਿੰਨੇ ਕਿੱਲੇ ਲਵਲੀ ਬਾਈ ਇਹਨਾਂ ਨੇ ਅੱਜ ਵੱਢਣੇ?
ਸੱਤ ਕਿੱਲੇ ਵੱਢਣੇ।
ਸੱਤ ਵੱਢਣੇ ਹੈ।
ਹੂੰ।
ਠੀਕ ਆ, ਹਲੇ ਪਏ ਆ ਹੋਰ ਵੱਢਣੇ ਨੂੰ। ਠੀਕ ਆ ਠੀਕ। ਐਤਕੀ ਡਰਾਈਵਰ ਹੋਰ ਆ ਬਾਈ, ਡਰਾਈਵਰ ਤੇ ਫੋਰਮੈਨ ਨਵੇਂ ਬੰਦੇ। ਸਾਈਡ ਨਰਮ ਆਈ ਸਾਈਡ ਸੀਗਾ ਜੀ।
ਨਰਮ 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 ਦੀ ਛੱਡ।
ਹਾਂ ਹੈਗੀ ਹੈ,
ਉਹ ਚਾਬੀ ਲਿਆ ਇਹ ਕੰਮ ਮਰ ਜਾ।
ਜ਼ਿਆਦਾ ਨਰਮ ਆ ਹਨਾ ਬਾਪੂ?
ਚਾਬੀ ਲਿਆ ਉੱਨੀ ਨੰਬਰ ਅਠਾਰਾਂ ਉੱਨੀ ਚਾਬੀ ਮੈਨੂੰ ਲੈ।
ਵਿੱਚ ਵਾਲੀ ਤਾਂ ਠੀਕ ਹੈ ਜਿਹੜੀ ਪਹਿਲਾਂ ਵੱਢ ਹੋਈ। ਹਾਂ
ਆ ਦੇਖੋ, ਆ ਦੇਖੋ, ਆ ਜਾ ਚੱਕਿਆ ਰੱਬ ਚੱਲ।
ਆਹ ਠੀਕ ਆ ਜੀ। ਹੂੰ ਆਹ ਵਿੱਚ ਵਾਲੀ ਠੀਕ ਆ, ਸਾਈਡ ਨਰਮ ਆ।
ਰੋਟੀ ਖਾ ਲਾ, ਉੱਥੇ ਪਈ ਆ।
ਪਹਿਲਾ ਦੇਣਾ ਬਾਈ ਅੱਜ।
ਕਹਿੰਦਾ ਨਹੀਂ।
ਹੋਰ ਵੀ ਆ ਬਾਬੀ ਫੋਰਮੈਨ ਨਾਲ ਹੈ, ਹੈਲਪਰ ਹੈਲਪਰ ਕਾ ਫੋਰਮੈਨ?
ਹੈਲਪਰ ਹੈ, ਫੋਰਮੈਨ
ਹੈਲਪਰ ਆ ਹਾਲ ਤਾਂ, ਫੋਰ ਫੋਰਮੈਨ ਬਣੂਗਾ। ਫੋਰਮੈਨ ਲੱਗ ਗਿਆ ਚਲਾਉਣ ਬਾਈ ਲਵਲੀ।
ਅਰੇ ਆਪਣੀ ਤਾਂ ਮਸ਼ੀਨ।
ਹਾਂ ਹਾਂ ਆਪਣੀ ਆ।
ਇੱਧਰ ਵੜਤਾ ਹੀ ਬਾਈ, ਆ ਉੱਪਰ ਨੂੰ ਮਕਾਨ ਦੇ ਉੱਪਰ ਤੇ ਲੈ ਕੇ ਇੱਧਰ ਨੂੰ ਵੜਤਾ। ਵਾਹਿਗੁਰੂ। ਚੱਕ ਦੋ ਫਟੇ, ਚੱਕ ਦੋ, ਦਾਤੀ ਖੜੇ ਨਾ।
ਇੱਥੇ ਹੀ ਪਾ ਦੂਗਾ ਉਹ।
ਉਰੀ ਪਾ ਦੇਣੇ ਜੀ ਉਰੀ।
ਹਾਂ ਜੀ ਹਾਂ, ਇਹਦਾ ਬਾਈ।
ਸਾਡੀ ਵੀ ਬਣਾਉਂਦਾ ਯਾਰ ਫੋਟੋ ਤੂੰ ਤਾਂ।
ਹਾਂ
ਹੈ ਜੀ।
ਮੈਂ ਸਾਡੀ ਫੋਟੋ ਖਿੱਚੀ ਜਾਂਦਾ।
ਆ ਬਾਈ ਵੀਡੀਓ ਬਣਾਉਣ ਖਾਤਰ ਤਾਂ ਆਏ ਆ ਬਾਈ ਤੇਰੀ।
ਹਾਈ ਹਾਂ,
ਅੱਛਾ
ਮੈਨੂੰ ਕਿਆ ਪਤਾ ਵੀ ਬਾਈ ਰਾਂ ਦੀ ਕਣਕ ਵੱਢਦੇ ਆ, ਜੱਜੂ ਨੇ ਹੀ ਕਹਿੰਦੇ ਤੇ
ਅੱਛਾ ਅੱਛਾ
ਇਹਨਾਂ ਦਾ ਫੋਨ ਆਇਆ ਸਾਨੂੰ, ਕਹਿੰਦੇ ਅੱਜ ਮਸ਼ੀਨ ਚਲਾਈ ਆ ਜੀ।
ਅੱਛਾ
ਬਈ ਚਲਾਈ ਆ, ਬਈ ਵੀਡੀਓ ਬਣਾ ਕੇ ਆਇਓ।
ਪਹਿਲਾਂ ਅਸੀਂ ਰੋਪੜ ਗਏ ਹੋਏ ਤੇ ਜੀ, ਰੋਪੜ ਤੇ ਆਈ ਸਿੱਧਾ ਹੀ ਆਏ।
ਰੋਪੜ ਦੇ ਸਿੱਧੇ ਹੀ ਆਏ।
ਹੂੰ
ਹਾਂ, ਮੈਂ ਕਿਹਾ ਚਲੋ ਜਾਂ ਦੇਖਿਆ ਮੈਂ ਬਾਈ ਦੇ ਜੀ ਵੱਢਦੇ ਆ ਤਾਂ।
ਮੈਂ ਤਾਂ ਪਛਾਣਿਆ ਹੀ ਨਹੀਂ, ਮੈਂ ਕਿਹਾ ਸਰਜੀਤ ਖੜਾ ਸ਼ਾਇਦ ਉਹ।
ਅੱਛਾ ਅੱਛਾ ਅੱਛਾ
ਅੱਛਾ ਜੀ।
ਮੈਂ ਇਹਨੂੰ ਪੁੱਛਿਆ ਮੁੰਡੇ ਨੂੰ, ਮੈਂ ਸਰਜੀਤ ਖੜਾ ਉਹ ਨਹੀਂ, ਕਹਿੰਦਾ ਡੈਡੀ ਹੈ ਮੇਰਾ।
ਅੱਛਾ, ਠੀਕ ਹੈ ਠੀਕ ਹੈ।
ਹਾਂ ਜੀ ਹਾਂ,
ਕਾਹ ਕਿੱਲੇ ਦੇ ਬਾਈ ਪੱਕੇ ਨੇ?
ਇੱਥੇ ਤਾਂ ਸੱਤ ਕਿੱਲਿਆਂ ਦੇ ਉੱਪਰ ਹੈ ਇੱਕ ਅੱਧੀ ਕਨਾਲ।
ਅੱਛਾ ਠੀਕ।
ਠੀਕ ਹੈ ਠੀਕ
ਝਾੜ ਝੂੜ ਵਧੀਆ।
ਠੀਕ ਹੈ ਯਾਰ,
ਹਾਂ ਹਾਂ
ਠੀਕ ਹੈ ਜੀ।
ਵੀਹ ਤੇ ਵੀਹ ਤੇ ਉੱਪਰ ਹੀ ਰਹੂਗਾ।
ਹਾਂ ਹਾਂ, ਝਾੜ ਵਧੀਆ। ਇੱਕ ਟਰਾਲਾ ਹੀ ਦੱਸਦਾ।
ਸੋਲਾਂ ਫੁੱਟ ਆਈ ਟਰਾਲਾ, ਸੋਲਾਂ ਸੋਲਾਂ ਫੁੱਟ ਆਈ,
ਹੈਂ ਸੋਲਾਂ।
ਹਾਂ,
ਸੋਲਾਂ ਫੁੱਟ। ਠੀਕ।
ਕਿਹੜਾ ਬੀਜ ਹੈ ਜੀ?
ਉਹ ਮੈਂ ਕਹਿ ਕੇ ਹਟਿਆ, ਮੈਨੂੰ ਪਤਾ ਨਹੀਂ ਉਹਦਾ।
ਅੱਛਾ,
ਅੰਕਲ ਤਾਂ ਕਹਿੰਦਾ ਮੈਂ ਹੁਣੀ ਆਇਆ ਬਾਹਰ ਤੇ ਮੁੰਡੇ ਕੋਲ ਤੇ।
ਹਾਂ ਹਾਂ, ਮੁੰਡੇ ਕੋਲ ਤੇ ਆਇਆ ਆਇਆ ਤਾਂ ਘੁੰਮਿਆ ਕੈਨੇਡਾ।
ਹਾਂ ਹੂੰ ਹੁਣੀ ਆਇਆ ਕਹਿੰਦਾ, ਮੈਂ ਤਾਂ ਹੁਣ ਫੇਰ ਲੰਘ ਜਾਣਾ ਸ਼ਾਇਦ।
ਜਿਹੜਾ ਇੱਕ ਵਾਰ ਬਾਹਰ ਦਾ ਝੂਟਾ ਹਿੱਲ ਗਿਆ ਫੇਰ ਕਿੱਥੇ ਰਹਿੰਦਾ ਉਰੇ?
ਹਾਂ ਸਹੀ ਗੱਲ।
ਤੇ ਨਾ ਗਰਮੀ ਨਾ ਸਾਲੀ ਕੁਛ।
ਉੱਥੇ ਤਾਂ ਬਹੁਤ ਵਧੀਆ ਜ਼ਿੰਦਗੀ, ਬਹੁਤ ਵਧੀਆ ਜ਼ਿੰਦਗੀ।
ਹਾਂ ਹਾਂ, ਉਹ
ਹਾਂਜੀ ਹਾਂਜੀ।
ਭੈਣ ਚੋ
ਤਾਂ ਸਾਰੀ ਰੋਹੀ ਗਰਮੀ ਚ ਲੱਗ ਜਾਣੀ।
ਕੱਪੜੇ ਹਫ਼ਤੇ ਬਾਅਦ ਖੋਲ ਲਾ, ਦਸ ਦਿਨ ਬਾਅਦ ਖੋਲ ਲਾ, ਉਹੋ ਜਿਹੇ ਖੋਲ ਲਾ।
ਹਾਂ,
ਕਿੱਥੇ? ਕੈ ਕੈਲਗਰੀ?
ਹਾਂ, ਬਹੁਤ ਠੰਡ ਆ ਉੱਥੇ, ਠੰਡੀ ਜਗ੍ਹਾ।
ਅੱਛਾ ਕੈਲਗਰੀ। ਅੱਛਾ ਜੀ। ਆ ਹੁਣ ਮੌਸਮ ਸਹੀ ਹੋਣਾ ਜੀ।
ਹੁਣ ਹੁਣ ਠੀਕ ਹੋਣਾ ਉੱਥੇ, ਹੁਣ ਤੱਕ ਤਾਂ ਬਰਫ਼ ਦੀ, ਹੁਣ ਤੱਕ ਤਾਂ ਬਰਫ਼ ਦੀ ਉੱਥੇ।
ਪਹਿਲਾਂ ਹਾਂ ਹੁਣ ਠੀਕ ਹੋਣਾ ਜੀ। ਹਾਂ ਜੀ ਹਾਂ, ਸਨੋ ਬਹੁਤ ਪੈਂਦੀ ਹੈ। ਸਹੀ ਗੱਲ।
ਆਪਣੇ ਵਰਗੇ ਬੁੜੇ ਕਿੱਥੇ ਨਿਕਲ ਸਕਦੇ ਆ।
ਨਾ ਨਾ ਨਾ, ਗੱਲ ਪੱਕੀ ਹੈ।
ਠੀਕ ਹੈ। ਮਿਲ ਗਏ ਨੇ ਹਾਣ ਦੇ ਉੱਥੇ ਮਹਿਫਲਾਂ ਲੱਗਦੀਆਂ ਜੀ?
ਹੈਗੇ ਨਹੀਂ, ਸਾਡੇ ਥੋੜੇ ਜਿਹੇ ਘੱਟ ਹੈ ਪੰਜਾਬੀ ਉੱਥੇ।
ਅੱਛਾ ਤੁਹਾਡੇ ਉੱਧਰ ਘੱਟ ਹੈ ਜੀ।
ਅੱਛਾ
ਹਾਂ, ਨਵੀਂ ਆਬਾਦੀ ਆ।
ਅੱਛਾ ਜੀ।
ਅੱਛਾ,
ਬਾਕੀ ਜਿਹੜਾ ਬਰੈਂਪਟਨ ਬਰੈਂਪਟਨ ਉੱਥੇ ਤਾਂ ਪੰਜਾਬੀ ਆ, ਟੋਟਲੀ
ਹਾਂ
ਹਾਂਜੀ ਹਾਂ
ਪੰਜਾਬੀ ਆ।
ਹਾਂ,
ਕੈਲਗਰੀ 'ਚ ਵੀ ਹੈ ਕਈ, ਮਤਲਬ ਜਿੱਥੇ ਪੁਰਾਣੇ ਆ
ਅੱਛਾ,
ਹਾਂਜੀ ਹਾਂਜੀ
ਬੁੜੇ ਆ, ਤਾਸਾਂ ਖੇਡਦੇ ਆ, ਇੱਥੇ ਲੁੱਟਦੇ ਆ।
ਆਪਣਾ ਮੁੰਡਾ ਬਾਹਰ।
ਠੀਕ ਹੈ।
ਹਾਂ, ਸ਼ਾਮ ਨੂੰ ਫਿਰ ਅਸੀਂ ਪੱਤੀ ਵੀ ਪਾ ਲੈਂਦੇ ਆ।
ਮੁੰਡਾ ਹੈ ਨਾ।
ਪੰਜਾਬੀ ਕਿੱਥੇ ਅੜ ਜੂ
ਪਰ ਆਪਾਂ ਨਹੀਂ ਉਹਨਾਂ ਬੰਦੇ, ਆਪਾਂ ਨਹੀਂ ਉਹਨਾਂ ਬੰਦਿਆਂ 'ਚ ਆਏ,
ਹੈਂ? ਅੱਛਾ, ਠੀਕ ਹੈ ਜੀ।
ਆਪਾਂ ਤਾਂ ਘਰੇ ਆਪਣੇ।
ਠੀਕ ਹੈ।
ਨਾ ਵਧੀਆ ਵਧੀਆ।
ਲੋ ਵੀ ਚੱਲ ਰਹੀ ਆ। ਦਾਣੇ ਦਿਖਾ ਦਈਏ ਇੱਕ ਵਾਰੀ ਤੁਹਾਨੂੰ। ਆਹ ਸਾਈਡ ਥੋੜੀ ਜਿਹੀ ਨਰਮ ਤੀ ਬਈ, ਸਾਈਡ ਸਾਈਡ, ਬਾਕੀ ਇਹ ਦਾਣੇ ਓਕੇ ਆ। ਬਾਕੀ ਇਹ ਕੈਟ ਟੁੱਟਦੇ। ਇਹ ਮੰਡ ਏਰੀਆ ਆ ਗਿਆ ਬਾਈ, ਮੰਡ ਤੋਤਾਂ ਪਰ ਮੰਡ। ਉਹ ਤੇ ਪਰਲੀ ਸਾਈਡ ਵੀ ਪੱਕੀ ਹੋਈ ਆ ਬਾਈ, ਉਹ ਵੱਢਣੀ ਤੇ ਵਾਲੇ ਉਹ ਚ ਖੰਬੇ ਆ ਜਿਹੜੇ, ਉਹ ਦੋ ਖੰਬੇ ਵਾਲੇ। ਇੱਧਰ ਹੋਰ ਦਾ ਪਲਾਟ ਆ ਗਿਆ, ਆ ਵੱਢਣੇ ਦਾ ਬਾਈ। ਇੱਕ ਅੱਧਾ ਟੈਂਕ ਹੋਰ ਪੈਣਾ ਏ। ਜੀਰੀ ਮੰਗੂ ਤਾਂ ਹੈ ਨੀ ਵੀ ਟੀਸੀ ਕੱਢ ਲਈਏ ਬਾਈ ਇਹਦੀ। ਇਹ ਟੀਸੀ ਫਿਰ ਦਾਣੇ ਕਰਨ ਲੱਗ ਜਾਂਦੇ ਆ। ਜੀ ਤਾਂ ਇੱਕ ਵਾਰੀ ਪੈ ਜਵੇ ਉੱਥੇ ਸੈੱਟ ਹੋ ਜਾਂਦੀ ਆ। ਇਹ ਹਿੱਲ ਜਾਂਦੀ ਆ, ਇਹ ਵੱਟ ਬੁੱਟ ਪਰ ਛੱਲ ਵੱਜ ਜਾਂਦੀ ਆ ਕਣਕ ਦੀ। ਐਦਾਂ ਹਟਾ ਦੀ ਕਹੀ ਨਾ, ਹੇਠਾਂ ਹੀ ਉੱਤਰ ਗਿਆ, ਕਹੀ ਨਾ ਹਟਾ ਦੇ।
ਹੋਰ ਪਾਉਣੇ ਬਾਈ ਚ? ਲੋ ਵੀ ਇੱਕ ਟਰਾਲਾ ਭਰ ਗਿਆ, ਦੂਏ ਚ ਪਾਉਂਗੇ ਜਾਣੇ ਹੁਣ।
ਆਹੋ, ਐਂ ਕਰੋ, ਪੰਜ ਮਿੰਟ ਲੱਗਣੇ, ਖੋਲਿਆ ਆਓ ਘਰੇ।
ਲੋ ਜੀ ਵੱਢ ਹੋ ਗਈ, ਵੱਢ ਹੋ ਗਈ ਸੱਤ ਕਿੱਲੇ ਇੱਕ ਕਨਾਲ ਬਾਈ। ਕਣਕ ਖੜੀ ਤੀ, ਝਾੜ ਵਧੀਆ ਲੱਗਦਾ ਏ। ਬਾਕੀ ਕੰਡਾ ਦੱਸੂ। ਆ ਵੀ ਟਰਾਲਾ ਭਰ ਗਿਆ ਬਾਈ, ਥੈਲੇ ਲਾਏ ਸਾਈਡ ਪਰ, ਇਹਨੂੰ ਬੈੱਡ ਨਹੀਂ ਤਾਂ ਲੱਗਿਆ ਟਰਾਲੇ ਨੂੰ ਹਲੇ। ਇਹ ਸਤਾਰਾਂ ਫੁੱਟਾ ਟਰਾਲਾ ਚਾ ਲਾਸਟ ਟੈਂਕ ਦਾ ਬਾਈ।
ਥੱਲੇ ਲਾ ਕੇ ਆਈ ਆ ਲੋਟ ਬਾਈ ਕਣਕ। ਡੈਡੀ ਬੈਠਾ ਮੋਟਰ ਪਰ ਤੇ ਅੰਕਲ ਲੈ ਆਇਆ, ਫਿਰ ਰੰਗਾ ਰੰਗ ਪ੍ਰੋਗਰਾਮ ਹੋ ਗਿਆ ਬਾਈ। ਬੈਂਚੇ ਅੱਜ ਪਾਰਟੀ ਇੱਧਰ ਤੇ ਮਸ਼ੀਨ ਵਾਲਾ ਅੰਕਲ ਕਹਿੰਦਾ ਮੇਰੇ ਵੱਲ ਤੇ ਪਾਰਟੀ ਚੱਲੀ ਬਾਈ। ਮੈਂ ਹੁਣ ਚੱਲਦੇ ਡੈਡੀ ਕੋਲ ਨੂੰ ਉੱਧਰ ਨੂੰ। ਪਈ ਆ ਹੋਰ ਥੋੜੀ ਦਾਣ ਵੀ ਸੁੱਕਾ ਹੀ ਆ, ਬਾਕੀ ਇੱਕ ਦੋ ਦਿਨ ਧੁੱਪ ਲੱਗੇ ਤੇ ਚੱਲ ਪੈਣਾ ਇਹ ਵੀ ਤੂੜੀ ਵਾਲਾ ਕੰਮ ਵੀ ਨਾਲ ਦੀ ਨਾਲ ਮਸ਼ੀਨਾਂ ਰੀਪਰ ਵਾਲਾ ਸਾਫ਼ ਕਰਤੀ। ਹੁਣ ਵੱਢਣੀ ਨਾ ਜਾ ਕੇ ਸੁਰਤਾਂ ਪਰ ਹੋਰ ਕਿੱਲਾ ਡੇਢ ਕਿੱਲਾ ਹੋਰ ਆ। ਬਾ ਹੌਲੀ ਹੌਲੀ ਰੁੜ ਪੈਣਾ ਬਾਈ ਕੰਮ। ਸਾਡੇ ਤਕਰੀਬਨ ਏਰੀਏ ਚ ਅੱਜੇ ਵੱਢ ਹੋਈ ਆ। ਤੁਸੀਂ ਦੱਸਿਓ ਬਾਈ ਤੁਹਾਡੇ ਚੱਲ ਪਈਆਂ ਮਸ਼ੀਨਾਂ ਕਿ ਨਹੀਂ? ਸਾਡੇ ਅੱਜੇ ਚੱਲੀ ਆ। ਲੋ ਵੀ ਕਟਰ ਲੱਗੇ ਖੋਲਣ, ਹੁਣ ਖੋਲ ਕੇ ਜਾਊਂਗੀ ਮਸ਼ੀਨ। ਆ ਗਿਆ ਬੌਬੀ, ਇਹਨੂੰ ਬੌਬੀ ਕਹਿੰਦੇ ਆ ਪਿੰਡ ਚੌਤਾ ਮੁੰਡੇ ਦਾ। ਚੱਲੀਏ ਡੈਡੀ ਆ ਫਾਈਨਲ ਆਈ ਕੰਮ। ਆਇਓ ਜੀ ਆਇਓ, ਉੱਠੋ।
ਬਣਾਵਾਂਗੇ ਆਪਾਂ। ਇੱਕ ਮੂਹਰੇ ਪਿੱਛੇ ਨੂੰ ਲਵਾਤੀ ਹਵਾ ਵਾਲੀ, ਇੱਕ ਮੂਹਰੇ ਨੂੰ ਲਵਾਤੀ।
ਠੀਕ ਹੈ ਜੀ, ਵਧੀਆ ਪ੍ਰੋਗਰਾਮ, ਵਧੀਆ ਬਾਈ, ਵਧੀਆ ਵਧੀਆ, ਇੱਕ ਨੰਬਰ, ਇੱਕ ਨੰਬਰ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਅੰਕਲ ਨੇ ਆਪ ਮੋਟਰ ਬਣਾਈ ਨਵੀਂ ਬਾਈ।
ਹਾਂ, ਨਵੀਂ।
ਦੇਖੋ
ਹਾਂ ਜੀ ਹਾਂ, ਬਰਾਂਡਾ ਬਰੂੰਡਾ ਨਵਾਂ।
ਆ ਪਿੱਛੇ ਪਿੱਛੇ ਖਿੜਕੀ ਖੋਲਦੇ ਆਪਾਂ।
ਠੀਕ ਹੈ ਜੀ, ਪ੍ਰੋਗਰਾਮ ਵਧੀਆ।
ਆਹ ਦੇਖ, ਪਿੱਛੇ ਖਿੜਕੀ ਖੋਲਦੇ ਯਾਰ।
ਹਾਂਜੀ ਓਕੇ ਕੰਮ।
ਓਕੇ ਓਕੇ ਬਾਈ ਦਾ ਪ੍ਰੋਗਰਾਮ ਦੇਖ ਕੇ ਬਹੁਤ ਖੁਸ਼ੀ ਹੋਈ
ਆਹ ਦੇਖ
ਹੂੰ
ਬਹੁਤ।
ਉੱਤੇ
ਹਾਂਜੀ ਹਾਂਜੀ
ਇੱਥੇ ਫਰਿੱਜ,
ਹੈ ਜੀ।
ਫਰਿੱਜ ਏਸੀ,
ਅੱਛਾ ਜੀ, ਸਭ ਕੁਝ ਲਵਾ ਦੇਣਾ ਬਾਈ। ਫਰਿੱਜ ਏਸੀ।
ਇੱਥੇ ਫਰਿੱਜ ਏਸੀ, ਚੌਵੀ ਘੰਟੇ ਲਾਈਟ।
ਠੀਕ ਹੈ ਜੀ, ਬਸ ਠੀਕ ਹੈ ਜੀ।
ਯਾਰ ਦੋਸਤਾਂ ਦਾ ਇੱਕ ਬੈੱਡ ਇੱਥੇ।
ਠੀਕ ਹੈ ਜੀ।
ਹਾਂ, ਕੋਈ ਰਿਸ਼ਤੇਦਾਰ ਆਉਂਦਾ ਦੁਪਹਿਰ ਨੂੰ ਇੱਥੇ, ਸਾਰਾ ਕਰਨਾ ਹੁੰਦਾ ਇੱਥੇ।
ਹਾਂਜੀ ਹਾਂਜੀ ਠੀਕ ਹੈ ਜੀ।
ਬਾਈ ਮੀਟਰ ਲਾਉਣਾ, ਮੀਟਰ ਚੌਵੀ ਘੰਟੇ।
ਮੀਟਰ ਨਹੀਂ, ਮੈਂ ਉੱਪਰ ਵਾਲਾ ਲਵਾਉਂਦਾ, ਉਹ ਛਤਰੀ ਵਾਲਾ
ਹਾਂ,
ਸੋਲਰ।
ਸੋਲਰ।
ਅੱਛਾ ਜੀ।
ਹਾਂ।
ਨਾ ਵੀਡੀਓ ਚੌਵੀ ਘੰਟੇ ਵਾਲਾ।
ਨਾ ਨਾ, ਚੌਵੀ ਘੰਟੇ ਉਹ ਵੀ ਚੱਲਦਾ, ਸੋਲਰ ਚੱਲਦਾ ਚੌਵੀ ਘੰਟੇ।
ਉਹ ਵੀ, ਹਾਂ ਜੀ ਹਾਂ, ਉਹ ਵੀ ਵਧੀਆ।
ਅੱਛਾ।
ਸੋਲਰ ਇਨਵਰਟਰ।
ਹਾਂ, ਵਿੱਚੇ ਮੇਰੀ ਮੋਟਰ ਚੱਲੂ, ਵਿੱਚੇ ਇੱਥੇ ਏਸੀ, ਫਰਿੱਜ, ਸਾਰਾ ਕੁਝ।
ਹਾਂ ਜੀ। ਅੱਛਾ ਜੀ।
ਹੂੰ।
ਹਾਂ, ਯਾਰ ਦੋਸਤ ਆਉਣਗੇ, ਰਿਸ਼ਤੇਦਾਰ ਆਉਣਗੇ, ਆਨੰਦ ਬਈ।
ਨਾ ਠੀਕ ਆ, ਠੀਕ ਆ। ਵਾਹ ਵਾਹ ਵਾਹ,
ਔਰ ਉੱਥੇ ਜਾਂ ਕੋਈ ਨਹਾਉਂਦਾ, ਕਿਸੇ ਦਾ ਪੈਰ ਨਾ ਖਰਾਬ ਹੋਵੇ, ਸਾਰਾ ਲਵਾਤਾ, ਫਰਸ਼ ਲਵਾਤਾ।
ਬਹੁਤ ਵਧੀਆ ਵਾਹ ਭਾਈ, ਬਹੁਤ ਵਧੀਆ। ਹੱਥ ਮਿਲਾ ਭਾਈ, ਭਾਈ ਇਕੱਠੇ ਹੋ ਗਏ। ਭਾਈ ਨਾ ਨਾ ਨਾ, ਮਿਲਣੀ ਹੈ।
ਹਾਏ ਹਾਏ ਹਾਏ, ਕਿਸੇ ਦੀ ਮੋਟਰ ਹੀ ਨਹੀਂ। ਇਹਦਾ ਇੱਥੇ ਸਾਰਾ ਹਾਲੇ ਸ਼ੁਰੂ ਕਰਿਆ ਮੈਂ ਆਪ।
ਉਹ ਮੈਂ ਕੈਨੇਡਾ ਜਾਇਆ, ਮੈਂ ਜਾਣਾ ਨਹੀਂ।
ਕੈਨੇਡਾ ਦੀ ਗੱਲ ਨਹੀਂ ਹੈਗੀ।
ਵੇਖ ਜਿਹੜਾ ਪਿਆਰ ਆ, ਪਿਆਰ ਉਹਦੀ ਹੈ।
ਹਾਂ, ਇੱਥੇ ਯਾਰ ਦੋਸਤ ਆਉਣਗੇ, ਮੇਰੇ ਰਿਸ਼ਤੇਦਾਰ ਆਉਣਗੇ,
ਹਾਂ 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 ਜੀ, ਹਾਂ ਹਾਂ।
ਹੂੰ।
ਇੱਥੇ ਬੈੱਡ ਡਾ ਦੇਣਾ।
ਕੈਨੇਡਾ ਪੂਰੀ ਆ ਭਾਈ।
ਹਾਂ, ਉੱਥੇ ਫਰਿੱਜ, ਏਸੀ।
ਹਾਂ। ਅੱਛਾ ਜੀ।
ਠੀਕ ਹੈ ਜੀ।
ਰਿਸ਼ਤੇਦਾਰ ਆਉਣਗੇ ਮੇਰੇ ਕੋਲ, ਰਾਤ ਕੱਟਣਗੇ, ਦਿਨ ਕੱਟਣਗੇ।
ਹਾਂ
ਹਾਂਜੀ ਹਾਂਜੀ।
ਹਾਂ, ਇੱਥੇ ਹੀਟਰ ਲਾ ਦੇਣਾ ਸੀ।
ਬਹੁਤ ਵਧੀਆ ਭਾਈ, ਬਹੁਤ ਬਹੁਤ ਖੁਸ਼ੀ, ਬਹੁਤ ਖੁਸ਼ੀ।
ਆਹ ਕੁਰਸੀਆਂ ਡਾਹਤੀਆਂ ਦੇ ਲੈ, ਮੰਜਾ ਪਿਆ। ਸਰਦਾਰਾਂ ਦੇ ਪੁੱਤਾਂ ਸੀ।